ਵੀ ਜਦੋਂ ਤੁਸੀਂ ਅਗਲੀ ਵਾਰੀ ਆਏ ਤਾਂ ਸਾਡਾ ਇੰਨਾ ਕੁ ਖਿਆਲ ਕਰ ਲਿਓ। ਸੋ ਮੈਨੂੰ ਕਹਿੰਦੇ ਸੀ, ਕਹਿੰਦੇ ਮੈਂ ਚਲੋ 500 ਲੀਟਰ ਤੇਲ ਇਹਨਾਂ ਦੀ ਤੇਲ ਹੈ, ਇਹਨਾਂ ਨੂੰ ਦੇ ਚੱਲੇ ਆ ਜੀ।
ਜੇ ਲੋੜ ਪਈ ਹੋਰ ਵੀ
ਬਿਲਕੁਲ ਜੀ, ਬਿਲਕੁਲ।
ਆਹ ਚਲੋ ਜਿਵੇਂ ਜਿਵੇਂ ਜੋ ਮਦਦ ਦੀ ਲੋੜ ਹੋਈ, ਹਰ ਮਦਦ ਮੈਂ ਲਈ ਇਹਨਾਂ ਲਈ ਤਿਆਰ ਹੈ।
ਤਿਆਰ ਨੇ।
ਹੁਣ ਜਿਹੜੇ ਅਫਸਰ ਨੇ ਉਹ ਆਪਣੇ ਦਫ਼ਤਰ ਛੱਡ ਕੇ ਆਪਣੀਆਂ ਕੁਰਸੀਆਂ ਬੰਨਾਂ ਤੇ ਇੱਥੇ ਨਿਗਾਹ ਰੱਖਣ, ਇੱਥੇ ਡਿਊਟੀਆਂ ਦੇਣ। ਸੋ ਇਸ ਕਰਕੇ ਤਾਂ ਕਿ ਲੋਕਾਂ ਦੇ ਵਿੱਚ ਕੋਈ ਵੀ ਕੋਈ ਜ਼ਰੂਰੀ ਲੋੜ ਆ ਮੌਕੇ ਅਨੁਸਾਰ, ਕਿਉਂਕਿ ਜੇ ਪਾਣੀ ਆ ਗਿਆ ਫਿਰ ਭੱਜੋ ਨਾ ਭੱਜੋ, ਫਿਰ ਉਹੀ ਗੱਲ, 1 ਨੰਬਰ ਵਾਰਡ, 2 ਨੰਬਰ, 3 ਨੰਬਰ, 5 ਨੰਬਰ, 6 ਨੰਬਰ, ਮਤਲਬ ਜਿਹੜੇ ਘੱਗਰ ਦੇ ਨਾਲ ਇੱਥੇ 5-5 ਫੁੱਟ ਪਾਣੀ ਖੜਾ ਹੈ। ਕੁਝ ਕੁ ਪਰਿਵਾਰਾਂ ਨੂੰ ਪਤਾ ਨਹੀਂ ਕਹਿੰਦੇ 6000 ਰੁਪਏ, 6800 ਰੁਪਏ ਦਿੱਤਾ। ਦੇਖੋ 6800 ਰੁਪਏ ਨਾਲ ਕੰਧ ਨਹੀਂ ਨਿਕਲਦੀ, ਘਰ ਕਿਵੇਂ, ਛੱਤ ਕਿਵੇਂ ਪੈ ਜੂਗੀ। ਮੁਰਗੀ ਦੀ ਗੱਲ ਕਰਦੇ ਹੋ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਮੈਂ ਚਲੋ ਉਹ ਤਾਂ ਜਿਹੜਾ ਹੋ ਗਿਆ ਨੁਕਸਾਨ, ਉਦੋਂ ਬਾਅਦ ਮੈਂ ਚਲੋ 3 ਫਸਲਾਂ ਮਰ ਗਈਆਂ ਸਾਡੇ ਇੱਥੇ, 3 ਫਸਲਾਂ ਆਪਣੇ ਕਣਕ ਦੀਆਂ, ਝੋਨੇ ਦੀਆਂ, ਨਰਮੇ ਦੀਆਂ, ਉਹਦਾ ਮੁਆਵਜ਼ਾ 1 ਰੁਪਿਆ ਨਹੀਂ ਮਿਲਿਆ। ਗਰਦੌਰੀਆਂ ਕਰਾਤੀਆਂ ਬੇਸ਼ੱਕ।
ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਘੱਗਰ ਦਰਿਆ ਦਾ ਜਿਹੜਾ ਪੁਲ ਹੈ ਸਰਦੂਲਗੜ੍ਹ ਵਿਖੇ, ਉੱਥੇ ਅਸੀਂ ਮੌਜੂਦ ਹੈ। ਇਸ ਘੱਗਰ ਨੇ ਤੁਹਾਨੂੰ ਦੱਸ ਦਈਏ ਕਿ 2023 ਦੇ ਵਿੱਚ ਵੀ ਆਪਣਾ ਭਿਆਨਕ ਰੂਪ ਹੈ ਜਿਹੜਾ ਉਹ ਧਾਰਿਆ ਸੀ ਤੇ ਹੁਣ 2025 ਦੇ ਵਿੱਚ ਇਹਨੇ ਆਪਦਾ ਖੂਨੀ ਰੂਪ ਹੈ ਜਿਹੜਾ ਦੁਬਾਰੇ ਧਾਰ ਲਿਆ, ਜਿਹਦੇ ਨਾਲ ਕਿ ਕਿਸਾਨ, ਮਜ਼ਦੂਰ, ਵਪਾਰੀ, ਆੜ੍ਹਤੀਆ ਜਿਹੜੇ ਸਾਰੇ ਵਰਗ ਹੈ ਉਹ ਮੁਸੀਬਤ ਦੇ ਵਿੱਚ ਪਏ ਹੋਏ ਆ ਤੇ ਵੱਡੀ ਮੁਸ਼ਕਲ ਦਾ ਜਿਹੜਾ ਸਾਹਮਣਾ ਕਰ ਰਹੇ ਆ। ਹੁਣ ਅੱਧਾ ਪੰਜਾਬ ਦੇ ਤਕਰੀਬਨ ਕਰੀਬ ਹੈ ਜਿਹੜਾ ਦਰਿਆਵਾਂ ਦੇ ਪਾਣੀ ਨਾਲ ਡੁੱਬ ਚੁੱਕਿਆ ਤੇ ਹੁਣ ਘੱਗਰ ਦਰਿਆ ਦਾ ਵੀ ਉਸੇ ਤਰ੍ਹਾਂ ਦਾ ਖਤਰਾ ਜਿਹੜਾ ਬਰਕਰਾਰ ਹੈ, ਮੌਜੂਦ ਹੈ। ਤੇ ਅਗਰ ਇੰਦਰ ਦੇਵਤਾ ਮਿਹਰਬਾਨ ਹੁੰਦੇ ਆ ਤਾਂ ਹੋ ਸਕਦਾ ਵੀ ਘੱਗਰ ਦੇ ਵਿੱਚ ਕੋਈ ਥੋੜਾ ਬਹੁਤਾ ਠਹਿਰਾਅ ਹੋਵੇ, ਤੇ ਨਹੀਂ ਲਗਾਤਾਰ ਚੱਲ ਰਹੇ ਪਾਣੀ ਦੇ ਕਾਰਨ ਜਿਹੜੀ ਲੋਕਾਂ ਦੀ ਨੀਂਦ ਹਰਾਮ ਹੋ ਚੁੱਕੀ ਹੈ। ਤੇ ਇਸ ਵਕਤ ਲੋੜ ਹੈ ਕਿ ਮੌਜੂਦਾ ਸਰਕਾਰ ਦੇ ਲੀਡਰਾਂ ਨੂੰ, ਆਪੋਜੀਟ ਦੇ ਸਰਕਾਰ ਦੇ ਲੀਡਰਾਂ ਨੂੰ ਇਹਨਾਂ ਲੋਕਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਬਾਂਹ ਫੜਨ ਦੀ। ਤੇ ਅੱਜ ਇਸੇ ਲੜੀ ਦੇ ਤਹਿਤ ਹੀ ਸਾਡੇ ਕੋਲੇ ਹਲਕਾ ਸਰਦੂਲਗੜ੍ਹ ਦੇ ਕਾਂਗਰਸੀ ਆਗੂ ਬਿਕਰਮਜੀਤ ਸਿੰਘ ਮੋਫਰ ਹੈ ਜਿਹੜੇ ਉਹ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਤੁਹਾਡਾ ਕਹਿਣਾ ਇਸ ਘੱਗਰ ਨੇ ਜਿਹੜਾ ਹੁਣ ਦੁਬਾਰਾ ਫੇਰ ਖੂਨੀ ਰੂਪ ਹੈ ਜਿਹੜਾ ਆਪਦਾ ਜਿਹੜਾ ਧਾਰਿਆ ਹੋਇਆ ਤੇ ਉਹ ਬਰਕਰਾਰ ਹੈ?
ਦੇਖੋ ਜੀ, ਇਹ ਤਕਰੀਬਨ ਹਰ ਸਾਲ ਹੀ ਪਾਣੀ ਇੱਥੋਂ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਇੱਥੇ ਪਾਣੀ ਆਉਂਦਾ, ਕਦੇ ਘੱਟ ਕਦੇ ਵੱਧ। ਪਰ ਪਿਛਲੇ ਕੁਝ ਸਮਿਆਂ ਤੋਂ ਜਿਵੇਂ 2023 ਵੇਲੇ ਬਹੁਤ ਜ਼ਿਆਦਾ ਪਾਣੀ ਆ ਗਿਆ ਸੀਗਾ, ਉਦੋਂ ਇੱਥੋਂ ਸਾਧੂ ਵਾਲਾ ਕੋਲ ਫੂਸ ਮੰਡੀ ਵਾਲਾ ਜਿਹੜਾ ਬੰਨ੍ਹ ਟੁੱਟਿਆ, ਜਿਹਦੇ ਕਰਕੇ ਸ਼ਹਿਰ 'ਚ ਵੀ ਪਾਣੀ ਉਰਲੇ ਪਾਸੇ ਸਾਰੇ ਆ ਗਿਆ ਸੀਗਾ। ਤਕਰੀਬਨ ਪਿਛਲੇ 2023 ਦੇ ਵਿੱਚ 5 ਪਿੰਡ, ਫੂਸ ਮੰਡੀ, ਰੋੜਕੀ, ਛੋਟਾ ਝੰਡਾ, ਸਾਰੇ ਆਹ ਜਿਹੜੇ ਪਿੰਡ ਸਾਧੂ ਵਾਲਾ ਵਗੈਰਾ ਪਾਣੀ ਦੀ ਲਪੇਟ 'ਚ ਆ ਗਏ ਜੀ। ਜਾਨੀ ਮਾਲੀ ਨੁਕਸਾਨ ਹੋਇਆ, ਜਾਨਵਰਾਂ ਦਾ, ਪਸ਼ੂਆਂ ਦਾ ਨੁਕਸਾਨ ਹੋਇਆ, ਚਲੋ ਫਸਲਾਂ ਦਾ ਤਾਂ ਹੋਣਾ ਹੀ ਹੋਣਾ ਸੀਗਾ। ਸੋ ਹੁਣ ਉਹਨੂੰ ਦੇਖਦੇ ਹੋਏ ਇਸ ਵਾਰ ਵੀ ਜਿਹੜਾ ਪਾਣੀ ਹੈ ਉਹ ਦੇਖੋ ਪਿੱਛੇ ਪੂਰੇ ਅੱਧੇ ਪੰਜਾਬ ਦੇ ਵਿੱਚ ਤਕਰੀਬਨ 12-13 ਜ਼ਿਲ੍ਹਿਆਂ ਦੇ ਵਿੱਚ ਕਾਫੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਖੂਨੀ ਰੂਪ, ਕਾਫੀ ਉਹਨੇ ਨੁਕਸਾਨ ਕਰਤਾ ਲੋਕਾਂ ਦਾ। ਤਕਰੀਬਨ ਮੈਂ ਪੜ੍ਹ ਰਿਹਾ ਸਵੇਰੇ 30 ਮੌਤਾਂ ਹੋ ਗਈਆਂ, ਹੋਰ ਵੀ ਲੋਕ ਬੇਘਰ ਹੋ ਗਏ, ਜਾਨਵਰ ਰੁੜ ਗਏ, ਪਸ਼ੂ ਉਹਨਾਂ ਦੇ, ਤੇ ਜਦੋਂ ਬੰਦਾ ਬੇਘਰ ਹੀ ਹੋ ਜੇ। ਸੋ ਇਸ ਕਰਕੇ ਉਹਨੂੰ ਦੇਖਦੇ ਹੋਏ ਸਾਨੂੰ ਹੁਣ ਅਸੀਂ ਇੱਥੇ ਆ ਜਿਹੜੇ ਸਾਡੇ ਜਦੋਂ ਉਦੋਂ ਬੰਨ ਟੁੱਟੇ ਸੀ, ਉਹ ਬੰਨਾਂ ਤੇ ਸ਼ਹਿਰ ਵਾਸੀ, ਪਿੰਡਾਂ ਦੇ ਲੋਕ ਜਿਹੜੇ ਆਲੇ ਦੁਆਲੇ ਪਿੰਡ ਵਸਦੇ ਆ, ਉਹ ਆਪਣੇ ਤੌਰ ਤੇ ਬੰਨ ਮਜ਼ਬੂਤ ਕਰਨ 'ਚ ਜੁਟੇ ਹੋਏ ਨੇ। ਤੇ ਤਕਰੀਬਨ ਅੱਜ ਮੈਂ ਹੁਣ ਉੱਥੇ ਜਾ ਕੇ ਆਇਆ, ਸਾਰੇ ਬੰਨਾਂ ਤੇ ਆਪਣੇ ਲੈਵਲ ਤੇ ਹਰੇਕ ਬੰਦਾ ਆਪਣੀ ਆਪਣੀ ਜਿੰਨਾ ਵੀ ਯੋਗਦਾਨ ਪਾ ਸਕਦਾ ਹੈ, ਕੋਈ ਟਰੈਕਟਰ, ਕੋਈ ਕਿਵੇਂ ਹੈ, ਉਹ ਆਪਣੇ ਤੌਰ ਤੇ ਸ਼ਹਿਰ ਵਾਸੀ, ਪਿੰਡ ਵਾਸੀ ਲੱਗੇ ਹੋਏ ਨੇ।
ਇਹ ਅੱਜ ਆਪਾਂ ਗੱਲ ਕਰੀਏ ਤਾਂ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਜਿਹੜਾ ਬੰਨ ਦਾ ਦੌਰਾ ਕੀਤਾ, ਇੱਥੋਂ ਦੇ ਹਾਲਾਤ ਹੈ ਜਿਹੜੇ ਮੌਜੂਦਾ ਹਾਲਾਤ ਹੈ ਜਿਹੜੇ ਉਹ ਤੁਸੀਂ ਦੇਖਿਆ, ਤਾਂ ਤੁਹਾਡੇ ਪਰਿਵਾਰ ਵੱਲੋਂ ਕੀ ਯੋਗਦਾਨ ਪਾਇਆ ਗਿਆ ਜੀ?
ਚਲੋ ਇਹ ਦੇਖੋ, ਜਿੰਨਾ ਯੋਗਦਾਨ ਕੋਈ ਵੀ ਪਾ ਦੇ ਉਨਾ ਹੀ ਘੱਟ ਹੈ। ਜੋ ਇਹ ਹਾਲਾਤ ਬਣੇ ਹੋਏ ਆ ਨਾ ਜੀ, ਇਹ ਇੱਕ ਤਰ੍ਹਾਂ ਚਲੋ ਮੈਂ ਤਾਂ ਇੱਕ ਤੇਲ ਫੁੱਲ ਇੱਕ ਇਹਨਾਂ ਨੇ ਕੱਲ੍ਹ ਮੈਂ ਜਦੋਂ ਪਰਸੋਂ ਆਇਆ ਸੀਗਾ, ਇਹਨਾਂ ਨੇ ਕਿਹਾ ਵੀ ਸਾਨੂੰ ਜਿਵੇਂ ਸੰਗਤ ਨੇ ਇੱਥੇ ਕਿਹਾ ਸੀ ਵੀ ਤੇਲ ਦੀ ਘਾਟ ਹੈਗੀ ਹੈ, ਬਾਕੀ ਟਰੈਕਟਰ ਸਾਡੇ ਕੋਲ ਹੈਗਾ, ਵੀ ਜਦੋਂ ਤੁਸੀਂ ਅਗਲੀ ਵਾਰੀ ਆਏ ਤਾਂ ਸਾਡਾ ਇੰਨਾ ਕੁ ਖਿਆਲ ਕਰ ਲਿਓ। ਸੋ ਮੈਨੂੰ ਕਹਿੰਦੇ ਸੀ, ਕਹਿੰਦੇ ਮੈਂ ਚਲੋ 500 ਲੀਟਰ ਤੇਲ ਇਹਨਾਂ ਦੀ ਤੇਲ ਹੈ, ਇਹਨਾਂ ਨੂੰ ਦੇ ਚੱਲੇ ਆ ਜੀ।
ਜੇ ਲੋੜ ਪਈ ਹੋਰ ਵੀ
ਬਿਲਕੁਲ ਜੀ,
ਆਹ ਚਲੋ ਜਿਵੇਂ ਜਿਵੇਂ ਜੋ ਮਦਦ ਦੀ ਲੋੜ ਹੋਈ, ਹਰ ਮਦਦ ਮੈਂ ਲਈ ਇਹਨਾਂ ਲਈ ਤਿਆਰ ਹੈ।
ਤਿਆਰ ਨੇ।
ਮੇਰੀ ਟੀਮ ਤਿਆਰ ਹੈ, ਮੇਰੇ ਭਰਾ ਸਾਰੇ, ਇਹ ਵੀ ਸਾਡੇ ਭਰਾ ਹੀ ਨੇ, ਸ਼ਹਿਰ ਸਾਡਾ ਆਪਦਾ ਇਲਾਕਾ ਹੈ, ਆਪਦੇ ਲੋਕ ਨੇ, ਇਹਨਾਂ ਵਾਸਤੇ ਅਸੀਂ ਜਿਉਂਦੇ ਹਾਂ, ਇਹ ਸਾਡੇ ਵਾਸਤੇ, ਇੱਕ ਦੂਜੇ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਸੋ ਮੇਰਾ ਇੱਕ ਤੁਹਾਡੇ ਰਾਹੀਂ ਸਰਕਾਰ ਨੂੰ ਬੇਨਤੀ ਹੈ, ਦੇਖੋ ਮੈਂ ਪਿਛਲੀ ਵਾਰੀ ਵੀ ਆਇਆ ਸੀ, ਇਸ ਵਾਰੀ ਵੀ ਆਇਆ, ਆਹ ਵੀ ਸਾਨੂੰ ਹੁਣ ਘੰਟੇ ਤੋਂ ਉੱਪਰ ਹੋ ਗਿਆ, ਪਿਛਲੀ ਵਾਰੀ ਮੈਂ ਅੱਧਾ ਦਿਨ ਇੱਥੇ ਲਾਇਆ। ਕੋਈ ਵੀ ਪ੍ਰਸ਼ਾਸਨ ਦਾ ਬੱਚਾ ਮੈਨੂੰ ਦੇਖੋ, ਕਿਉਂਕਿ ਇਹ ਐਮਰਜੈਂਸੀ ਹੈ, ਪੰਜਾਬ ਦੇ ਹਾਲਾਤ ਪਹਿਲਾਂ ਹੀ ਤੁਸੀਂ ਦੇਖ ਚੁੱਕੇ ਹੋ। ਹੁਣ ਜਿਹੜੇ ਅਫਸਰ ਨੇ ਉਹ ਆਪਣੇ ਦਫ਼ਤਰ ਛੱਡ ਕੇ ਆਪਣੀਆਂ ਕੁਰਸੀਆਂ ਬੰਨਾਂ ਤੇ ਇੱਥੇ ਨਿਗਾਹ ਰੱਖਣ, ਇੱਥੇ ਡਿਊਟੀਆਂ ਦੇਣ। ਸੋ ਇਸ ਕਰਕੇ ਤਾਂ ਕਿ ਲੋਕਾਂ ਦੇ ਵਿੱਚ ਕੋਈ ਵੀ ਕੋਈ ਜ਼ਰੂਰੀ ਲੋੜ ਆ ਮੌਕੇ ਅਨੁਸਾਰ, ਕਿਉਂਕਿ ਜੇ ਪਾਣੀ ਆ ਗਿਆ ਫਿਰ ਭੱਜੋ ਨਾ ਭੱਜੋ, ਫਿਰ ਉਹੀ ਗੱਲ। ਸੋ ਪਹਿਲਾਂ ਜੇ ਆਪਾਂ ਹੁਣ ਜਿਵੇਂ ਹੁਣ ਆਹ ਸਾਰੀ ਭਰਾ ਸੰਗਤ ਲੱਗੀ ਹੋਈ ਹੈ, ਸ਼ਹਿਰ ਵਾਸੀ ਲੱਗੇ ਹੋਏ ਨੇ, ਉਵੇਂ ਹੀ ਜਿਹੜਾ ਪ੍ਰਸ਼ਾਸਨ ਹੈ ਇਹਨਾਂ ਦੀ ਮਦਦ ਕਰਨ, ਸਾਥ ਦੇਣ। ਆ ਸ਼ਹਿਰ ਦੇ ਵਿੱਚ ਵੀ ਆ ਮੈਨੂੰ ਦੱਸ ਰਹੇ ਸੀ, ਮੈਂ ਟੱਪਿਆ ਵੀ ਸੀ ਇੱਥੋਂ, 1 ਨੰਬਰ ਵਾਰਡ, 2 ਨੰਬਰ, 3 ਨੰਬਰ, 5 ਨੰਬਰ, 6 ਨੰਬਰ, ਮਤਲਬ ਜਿਹੜੇ ਘੱਗਰ ਦੇ ਨਾਲ ਇੱਥੇ 5-5 ਫੁੱਟ ਪਾਣੀ ਖੜ੍ਹਾ ਹੈ, ਤਰੇੜਾਂ ਆ ਗਈਆਂ ਘਰਾਂ ਦੇ ਵਿੱਚ, ਘਰ ਡਿੱਗਣ ਵਾਲੇ ਹੋ ਗਏ, ਕਿਉਂਕਿ ਜਿਹੜਾ ਪਾਣੀ ਆ ਉਹ ਉਹੀ ਨਹੀਂ ਬਾਹਰ ਆਪਾਂ ਤੋਂ ਨਿਕਾਸ ਹੋ ਰਿਹਾ। ਇਹਦੇ ਲਈ ਮੈਂ ਤੁਹਾਡੇ ਰਾਹੀਂ ਫੇਰ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਆ, ਵੱਡੇ ਵੱਡੇ ਜਿਹੜੇ ਪੱਖੇ ਆ ਪਾਣੀ ਕੱਢਣ ਵਾਲੇ ਵੱਧ ਤੋਂ ਵੱਧ ਲਾਉਣ ਇੱਥੇ, ਜੋ ਵੀ ਇੱਥੇ ਲੋੜ ਹੈਗੀ ਹੈ ਮਤਲਬ ਪ੍ਰਬੰਧਾਂ ਦੀ ਉਹ ਕਰਨ, ਤਾਂ ਕਿ ਹਾਲਾਤ ਕਾਬੂ 'ਚ ਰਹਿਣ। ਕਿਤੇ ਪਾਣੀ ਆ ਜੇ ਪਿੱਛੋਂ, ਸ਼ਹਿਰ 'ਚ ਪਹਿਲਾਂ ਹੀ ਪਾਣੀ ਆ, ਹੋਰ ਦੁੱਗਣਾ ਨੁਕਸਾਨ ਹੋ ਜਾਊਗਾ।
ਕਿਤੇ ਨਾ ਕਿਤੇ ਜਿਹੜਾ ਤੇਜ਼ ਬਾਰਿਸ਼ ਲਗਾਤਾਰ ਪੈ ਰਹੀ ਹੈ ਤਾਂ ਉਹਦੇ ਨਾਲ ਵੀ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋਇਆ, ਪਾਣੀ ਖੜਿਆ ਹੋਇਆ ਹੈਗਾ, ਖਾਸ ਕਰਕੇ ਬਠਿੰਡਾ ਮਾਨਸਾ ਜ਼ਿਲ੍ਹੇ ਦੇ ਵਿੱਚ। ਲੇਕਿਨ ਇੱਕ ਪਾਸੇ ਭਗਵੰਤ ਮਾਨ ਸਾਹਿਬ ਪਹਿਲਾਂ ਕਹਿ ਰਹੇ ਸੀ ਸਰਕਾਰ ਬਣਾਉਣ ਵੇਲੇ ਵੀ ਅਸੀਂ ਮਰੀ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਅੱਜ ਉਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਬੜੇ ਅਫਸੋਸ ਦੀ ਗੱਲ ਹੈ ਜੀ। ਫਿਰ ਮੈਂ ਉਹੀ ਗੱਲ, ਚਲੋ ਤੁਸੀਂ ਸਵਾਲ ਕਰ ਲਿਆ, ਉਹੀ 2023 ਦੀ ਗੱਲ ਜਿਹੜਾ ਪਹਿਲਾਂ ਕਰਕੇ ਹਟੇ ਆ, ਜਦੋਂ ਇੱਥੇ 5 ਪਿੰਡਾਂ ਦਾ ਨੁਕਸਾਨ ਹੋਇਆ ਸੀਗਾ, ਲੋਕਾਂ ਦੇ ਘਰ ਛੱਤਾਂ ਡਿੱਗ ਪਈਆਂ, ਪਸ਼ੂ ਗਵਾਚ ਕੇ ਰੁੜ ਗਏ ਪਾਣੀ 'ਚ, ਫਸਲਾਂ ਖਰਾਬ ਹੋ ਗਈਆਂ ਸੀਗੀਆਂ। ਉਹਦਾ ਕੁਝ ਕੁ ਪਰਿਵਾਰਾਂ ਨੂੰ ਪਤਾ ਨਹੀਂ ਕਹਿੰਦੇ 6000 ਰੁਪਏ, 6800 ਰੁਪਇਆ ਦਿੱਤਾ। ਦੇਖੋ 6800 ਰੁਪਏ ਨਾਲ ਕੰਧ ਨਹੀਂ ਨਿਕਲਦੀ, ਘਰ ਕਿਵੇਂ, ਛੱਤ ਕਿਵੇਂ ਪੈ ਜੂਗੀ? ਸੋ ਉਹ ਵੀ ਕੁਝ ਪਰਿਵਾਰਾਂ ਨੂੰ, ਉਹ ਜਿਹੜੀ ਮੁਰਗੀ ਦੀ ਗੱਲ ਕਰਦੇ ਹੋ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ।
ਹਜ਼ਾਰ ਇੱਟ ਹੀ ਨਹੀਂ ਆਉਂਦੀ ਜੀ ਹੁਣ।
ਮੈਂ ਚਲੋ ਉਹ ਤਾਂ ਜਿਹੜਾ ਹੋ ਗਿਆ ਨੁਕਸਾਨ, ਉਦੋਂ ਬਾਅਦ ਮੈਂ ਚਲੋ 3 ਫਸਲਾਂ ਮਰ ਗਈਆਂ ਸਾਡੇ ਇੱਥੇ, 3 ਫਸਲਾਂ ਆਪਣੇ ਕਣਕ ਦੀਆਂ, ਝੋਨੇ ਦੀਆਂ, ਨਰਮੇ ਦੀਆਂ, ਉਹਦਾ ਮੁਆਵਜ਼ਾ 1 ਰੁਪਿਆ ਨਹੀਂ ਮਿਲਿਆ। ਗਰਦੌਰੀਆਂ ਕਰਾਤੀਆਂ ਬੇਸ਼ੱਕ। ਤੇ ਹੁਣ ਜਿਹੜਾ ਤਾਂ ਮੈਂ ਤੁਹਾਨੂੰ ਤੁਹਾਡੇ ਰਾਹੀਂ ਫੇਰ ਇਹ ਜਿਹੜਾ ਮੁਆਵਜ਼ਾ ਹੈ ਇਹ ਦੇਣ ਦੀ ਲੋੜ ਹੀ ਨਾ ਪਵੇ, ਪਹਿਲਾਂ ਹੀ ਤੁਸੀਂ ਪ੍ਰਬੰਧ ਕਰ ਲਓ ਇੱਥੇ ਤਾਂ ਕਿ ਇਹ ਨੌਬਤ ਹੀ ਨਾ ਆਵੇ।
ਬਿਲਕੁਲ ਜੀ, ਹਲਕਾ ਸਰਦੂਲਗੜ੍ਹ ਦੇ ਜਿਹੜੇ ਵਿਧਾਇਕ ਨੇ ਉਹ ਲਗਾਤਾਰ ਕਹਿ ਰਹੇ ਨੇ ਵੀ ਮੈਂ ਬੰਨਾਂ ਤੇ ਜਾ ਰਿਹਾ, ਬਣਦੀਆਂ ਜਿਹੜੀਆਂ ਸੇਵਾਵਾਂ ਉਹ ਲੋਕਾਂ ਨੂੰ ਦੇ ਰਿਹਾ। ਉਹਨਾਂ ਦੇ ਜਿਹੜੇ ਤੁਸੀਂ ਹਰ ਪਿੰਡ ਦੇ ਵਿੱਚ ਜਾਂਦੇ ਹੋ, ਉਹਨਾਂ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਹਲਕਾ ਵਿਧਾਇਕ ਨੂੰ?
ਚਲੋ ਜੀ, ਉਹ ਕਰ ਰਹੇ, ਚੰਗੀ ਗੱਲ ਹੈ। ਜਿਹੜਾ ਵੀ ਕੋਈ ਉਪਰਾਲਾ ਕੋਈ ਵੀ ਕਰੂਗਾ ਉਹਦੀ ਉਹ ਸ਼ਲਾਘਾਯੋਗ ਆ, ਕਿਉਂਕਿ ਹੁਣ ਇਹ ਸਭ ਦਾ ਫਰਜ਼ ਬਣਦਾ। ਇਹ ਜੀ ਜਦੋਂ ਕੋਈ ਹਾਲਾਤ ਬਣ ਜਾਣ ਨਾ, ਉਦੋਂ ਜਦੋਂ ਕੋਈ ਲੜਾਈ ਲੱਗ ਜੇ ਬਾਰਡਰ ਦੇ ਉੱਤੇ, ਉਦੋਂ ਜਿਹੜੇ ਅਫਸਰ ਹੁੰਦੇ ਆ ਜਾਂ ਜਿਹੜੇ ਇੱਕ ਆਮ ਫੌਜੀ ਹੁੰਦਾ, ਉਦੋਂ ਫੀਤੀਆਂ ਲਾਹ ਦਿੰਦੇ ਨੇ, ਸਭ ਦੀ ਜ਼ਿੰਮੇਵਾਰੀ ਬਰਾਬਰ ਹੋ ਜਾਂਦੀ ਹੈ। ਸੋ ਇਸ ਕਰਕੇ ਚਲੋ ਚੰਗੀ ਗੱਲ ਹੈ। ਮੈਂ ਤਾਂ ਪਰ ਮੈਂ ਇਹ ਗੱਲ ਕਹਿੰਦਾ ਵੀ ਉਹ ਪਹਿਲਾਂ ਤਾਂ ਜਿਹੜੀ ਸਾਡੇ ਪਿਛਲਾ ਨੁਕਸਾਨ ਉਹਨਾਂ ਦਾ ਫਰਜ਼ ਬਣਦਾ ਸੀ, ਉਹ ਨੁਕਸਾਨ ਜਿਹੜਾ ਆਪਣਾ ਮੁੱਖ ਮੰਤਰੀ ਨਾਲ ਗੱਲ ਕਰਦੇ, ਉਹਨਾਂ ਦੀ ਸਰਕਾਰ ਹੈ, ਉਹ ਦਵਾਉਂਦੇ। ਪਰ ਹੁਣ ਜਿਵੇਂ ਚਲੋ ਚੱਲ ਰਿਹਾ ਕੰਮ, ਪਰ ਜੋ ਮੈਂ ਦੇਖ ਰਿਹਾ ਇੱਥੇ ਠੀਕ ਹੈ, ਉਹ ਕਰ ਰਹੇ ਹੋਣਗੇ, ਚੰਗੀ ਗੱਲ ਹੈ ਕਰਨ, ਪਰ ਲੋਕ ਆਪਣੇ ਤੌਰ ਤੇ ਹੀ ਲੱਗੇ ਹੋਏ ਆ। ਆਹ ਪੁੱਛ ਲਓ ਸਾਰੇ ਖੜ੍ਹੇ ਆ। ਮੈਂ ਐਵੇਂ ਚਲੋ ਠੀਕ ਹੈ, ਚੰਗੀ ਗੱਲ ਆ, ਉਹ ਮੌਕੇ ਦੇ ਵਿਧਾਇਕ ਨੇ, ਮੈਂ ਕੋਈ ਕਿਸੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਚੰਗੀ ਗੱਲ ਆ, ਉਹ ਹੋਰ ਮਦਦ ਕਰਨ, ਵੱਧ ਤੋਂ ਵੱਧ ਮਦਦ ਕਰਨ, ਖੜਨ ਲੋਕਾਂ ਨਾਲ, ਮੈਂ ਇਹੀ ਕਹਿਣਾ ਚਾਹੁੰਦਾ
ਮੋਫਰ ਸਾਹਿਬ, ਤੁਸੀਂ ਪਿਛਲੇ ਵਾਰੀ ਜੋ ਸਰਕਾਰ ਸੀਗੀ 200 ਲਗਭਗ 40 ਕਰੋੜ ਰੁਪਏ ਖਰਚ ਕੀਤਾ ਸੀ ਇਸ ਹਲਕੇ ਵਾਸਤੇ ਤੇ ਤੁਸੀਂ ਵਿਕਾਸ ਕਰ, ਤੁਸੀਂ ਵੀ ਕੋਈ ਕੱਚ ਕੱਚ ਨਹੀਂ ਛੱਡੀ।
ਜੀ।
ਅੱਜ ਤੁਹਾਡਾ ਜਿਹੜਾ ਫੜ ਬਣਾਇਆ ਸੀ, ਸਬਜ਼ੀ ਵਾਲਾ ਫੜ, ਉਹ ਪਹਿਲਾਂ ਬਿਲਕੁਲ ਗੰਦਾ ਘਰ ਬਣਿਆ ਹੋਇਆ ਹੈ।
ਹਾਂ ਜੀ,
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਦੋਂ ਮੈਂ ਚੇਅਰਮੈਨ ਰਿਹਾ ਜ਼ਿਲ੍ਹਾ ਪ੍ਰੀਸ਼ਦ ਦਾ, 240 ਨਹੀਂ ਜੀ, ਤਕਰੀਬਨ ਜੇ ਆਪਾਂ ਨਰੇਗਾ ਵੀ ਵਿੱਚ ਲਾ ਲਈਏ 500 ਕਰੋੜ ਰੁਪਇਆ ਤੱਕ ਹਲਕੇ 'ਚ ਲੱਗਿਆ। ਨਹਿਰਾਂ ਪੱਕੀਆਂ ਹੋਈਆਂ, ਸੜਕਾਂ ਬਣੀਆਂ, ਪਲੇਗਰਾਊਂਡ ਬਣੇ। ਜੇ ਆਪਾਂ ਪਿੰਡਾਂ ਦੀ ਗੱਲ ਕਰੀਏ, ਜਿਹੜੇ ਦੇਖੋ ਆਪਣੇ ਨੌਜਵਾਨ ਸੀ ਖਾਸ ਤੌਰ ਤੇ, ਹਰ ਪਿੰਡ ਦੇ ਵਿੱਚ ਪਲੇਗਰਾਊਂਡ ਬਣਿਆ। ਤੇ ਤਕਰੀਬਨ ਇੱਥੇ ਮੈਂ 10,000 ਬੱਚੇ ਨੂੰ, ਮਤਲਬ ਜਿਹੜਾ ਖੇਡਾਂ ਦਾ ਪ੍ਰਬੰਧ, ਮਤਲਬ ਯਾਨੀ ਖੇਡਾਂ ਦਾ ਸਮਾਨ ਲਾ ਲਓ ਜਾਂ ਉਹਨਾਂ ਦੀ ਡਰੈਸ ਲਾ ਲਓ, ਕਿਉਂਕਿ ਅੱਜ ਵੀ ਜੇ ਆਪਾਂ ਸਪੋਰਟਸ ਕਿੱਟਾਂ ਜੇ ਅੱਜ ਵੀ ਆਪਾਂ ਦੇਖੀਏ, ਸਭ ਤੋਂ ਵੱਧ ਅਗਨੀਵੀਰ ਪੰਜਾਬ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਵਿੱਚੋਂ ਨੇ। ਉਹ ਜਿਹਦੇ ਕਰਕੇ ਜਿਹੜਾ ਆਪਾਂ ਉਪਰਾਲਾ ਕੀਤਾ ਸੀ ਉਦੋਂ। ਤੇ ਸ਼ਹਿਰ ਵਿੱਚ ਅਸੀਂ, ਤੁਸੀਂ ਜਿਹੜਾ ਫੜ ਦੀ ਗੱਲ ਕਰਦੇ ਹੋ, ਇੱਕ ਅਸੀਂ ਮੰਡੀ ਦੇ ਵਿੱਚ ਇੱਧਰ ਵੀ ਫੜ ਬਣਾਇਆ ਸੀਗਾ, ਉਹ ਜਿਹੜਾ ਤੁਸੀਂ ਸ਼ੈੱਡ ਪਾਇਆ ਸੀਗਾ, ਆਹ ਪੁਲ ਬਣਿਆ ਸੀਗਾ, ਹੋਰ ਕਈ ਸ਼ਹਿਰ ਦੇ ਵਿੱਚ ਇੱਕ ਪਾਰਕ ਬਣਿਆ ਸੀ ਸ਼ਹਿਰ ਦੇ ਵਿੱਚ, ਕਿਉਂਕਿ ਉਦੋਂ ਕਰੋਨਾ ਕਾਲ ਆ ਗਿਆ ਸੀ, ਸਾਨੂੰ ਟਾਈਮ ਥੋੜ੍ਹਾ ਮਿਲਿਆ, 2 ਸਾਲ ਹੀ ਮਿਲੇ, ਜਿੰਨਾ ਕੁ ਸਾਡੇ ਤੋਂ ਹੋ ਸਕਿਆ ਅਸੀਂ ਕੀਤਾ। ਪਰ ਚਲੋ ਗੱਲ ਇਹ ਹੈ ਵੀ ਜਿਹੜਾ ਵੀ ਹੁਣ ਜਿਹਦੀ ਵੀ ਸਰਕਾਰ ਹੁੰਦੀ ਹੈ, ਜਿਹੜਾ ਵੀ ਤੁਸੀਂ ਆਹ ਗੱਲ ਸਵਾਲ ਕੀਤਾ ਹੈ, ਚਾਹੇ ਉਹ ਗੰਦਗੀ ਵਾਲੀ ਹੋਰ ਹੈ, ਇਹ ਮੌਕੇ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ। ਹੁਣ ਜਿਹਦੀ ਸਰਕਾਰ ਹੈ, ਦੇਖੋ ਤਾਂ ਹੀ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਵੀ ਜਿਹੜਾ ਪ੍ਰਬੰਧ ਇਹ ਲੋਕ ਆਪ ਲੱਗੇ ਹੋਏ ਨੇ, ਇਹ ਇੱਥੋਂ ਦੇ ਜਿਹੜੇ ਅਫਸਰ ਸਾਹਿਬਾਨ ਆ ਉਹਨਾਂ ਨੂੰ ਚਾਹੀਦਾ ਸੀਗਾ ਵੀ ਉਹ ਇੱਥੇ ਆਪਣੇ ਮੁਲਾਜ਼ਮਾਂ ਦੀਆਂ ਡਿਊਟੀਆਂ ਲਵਾ ਕੇ, ਚਾਹੇ ਈਓ ਹੈ, ਐਸਡੀਐਮ ਹੈ ਜਾਂ ਸ਼ਹਿਰ ਦੇ ਜਿਹੜੇ ਈਓ ਦੇ ਮੁਲਾਜ਼ਮ ਨੇ, ਇੱਥੇ ਟੀਮ ਫਿਰਦੀ ਹੁੰਦੀ ਉਹਨਾਂ ਦੀ ਵੀ ਇੱਥੇ ਬੰਨਾਂ 'ਤੇ ਫਿਰਦੀ ਹੁੰਦੀ ਜਾਂ ਸ਼ਹਿਰ 'ਚੋਂ ਪੱਖੇ ਲਾ ਲਾ ਕੇ ਪਾਣੀ ਕਢਾ ਰਹੀ ਹੁੰਦੀ, ਪਰ ਮੈਨੂੰ ਉਹਨਾਂ ਦੀ ਕੋਈ ਟੀਮ ਨਹੀਂ ਦਿਖੀ, ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ। ਸੋ ਸਰਕਾਰ 'ਤੇ ਮੈਨੂੰ ਕੋਈ ਆਸ ਨਹੀਂ, ਨਾ ਹੀ ਕੋਈ ਪਹਿਲਾਂ ਮੁਆਵਜ਼ਾ ਮਿਲਿਆ ਹੈਗਾ, ਨਾ ਹੀ ਕੋਈ ਮੁਰਗੀ ਦਾ, ਨਾ ਹੀ ਕਿਸੇ ਹੋਰ ਦਾ, ਤੇ ਮੈਨੂੰ ਉਹਨਾਂ ਤੋਂ ਕੋਈ ਆਸ ਨਹੀਂ। ਤਾਂ ਹੀ ਮੈਂ ਤੁਹਾਡੇ ਰਾਹੀਂ ਅਪੀਲ ਕਰਦਾ ਵੀ ਸਾਰਿਆਂ ਨੂੰ ਆਪਣੇ ਤੌਰ 'ਤੇ ਆਪਣਾ ਖਿਆਲ ਰੱਖਣ, ਜੋ ਆਪਣੀ ਜਿੰਨੀ ਮਦਦ ਆਪ ਕਰ ਸਕਦੇ ਉਹ ਕਰਨ। ਸੋ ਸਰਕਾਰ ਦੀ ਮੈਨੂੰ ਕੋਈ ਉਮੀਦ ਨਹੀਂ।
ਬਿਲਕੁਲ ਜੀ, ਇਹ ਸੀ ਹਲਕਾ ਸਰਦੂਲਗੜ੍ਹ ਦੇ ਕਾਂਗਰਸੀ ਆਗੂ ਬਿਕਰਮਜੀਤ ਸਿੰਘ ਮੋਫਰ, ਜਿਨ੍ਹਾਂ ਨੇ ਕਿ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਤੇ ਨਾਲ ਹੀ ਲੋਕਾਂ ਨੂੰ ਇਕਜੁੱਟ ਹੋਣ ਦਾ ਵੀ ਜਿਹੜਾ ਸੁਨੇਹਾ ਦਿੱਤਾ। ਅਗਰ ਸਾਡੇ ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਤੇ ਅਗਰ ਤੁਹਾਨੂੰ ਇਹ ਖਬਰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਹੈ ਜਿਹੜਾ ਜ਼ਰੂਰ ਕਰਿਓ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ, ਚੱਲਦੇ ਹਾਂ ਕਿਸੇ ਅਗਲੀ ਨਵੀਂ ਅਪਡੇਟ ਤੇ।